ਫਿਰ ਕਿੱਦਾਂ ਦੇ ਕਿਹੜੇ ਕਿਹੜੇ ਸੀਰੀਅਲ 'ਚ ਕਿਰਦਾਰ ਹੋਏ?
ਅੱਗੇ ਦਾ ਤਾਂ ਸਰ ਪਤਾ ਨਹੀਂ, ਸੀਰੀਅਲ 4 ਸਾਲ ਤੋਂ ਕਰ ਰਹੀ ਹਾਂ, ਪਰ 4 ਸਾਲ ਬੜਾ ਲੰਬਾ ਸਮਾਂ ਹੋ ਜਾਂਦਾ ਘਰ ਤੋਂ ਦੂਰ। ਤੇ ਇਸ ਵਾਰੀ ਜਿਹੜਾ ਮੈਂ ਸੀਰੀਅਲ ਕਰ ਰਹੀ ਹਾਂ, ਮੇਰੀ ਪਹਿਲੀ ਸ਼ਰਤ ਇਹ ਸੀ ਕਿ ਮੈਂ 3-4 ਸਾਲ ਤੋਂ ਉੱਪਰ ਆ, ਮੈਂ ਨਹੀਂ ਕਰਨਾ ਚਾਹੁੰਦੀ, ਪਰ ਉਹ ਕਹਿੰਦੇ ਕਿ ਤੁਹਾਡਾ ਕਿਰਦਾਰ ਇਸ ਤਰ੍ਹਾਂ ਦਾ ਰੱਖ ਲਾਂਗੇ।
ਬਟਾਲਾ ਕਿੱਦਾਂ ਦਾ ਲੱਗਿਆ, ਉਹ ਦੱਸੋ ਪਹਿਲਾਂ।
ਬਟਾਲਾ ਬਹੁਤ ਵਧੀਆ ਸ਼ਹਿਰ ਹੈ ਜੀ। ਇਹ ਹੁਣ ਵੱਡੇ ਸ਼ਹਿਰਾਂ ਨੂੰ ਟੱਕਰ ਦੇ ਰਿਹਾ। ਇੱਥੇ ਦੇ ਲੋਕੀ ਬਹੁਤ ਦਿਲਦਾਰ ਨੇ, ਇੱਥੋਂ ਦਾ ਖਾਣਾ ਪੀਣਾ ਵੀ ਵਧੀਆ ਹੈ। ਔਰ ਜੇ ਆਪਾਂ ਕਹਿ ਦਈਏ ਕਿ ਪੈਸੇ ਪੱਖੋਂ ਵੀ ਮਜ਼ਬੂਤ ਲੋਕ ਨੇ ਇੱਧਰ, ਤੇ ਕਿਸੇ ਪਾਸਿਓਂ ਆਪਾਂ ਬਟਾਲੇ ਸ਼ਹਿਰ ਨੂੰ ਕਮਤਰ ਨਹੀਂ ਗਿਣ ਸਕਦੇ। ਵੱਡੀਆਂ ਸ਼ਹਿਰਾਂ ਦੇ ਨਾਲ ਮੁਕਾਬਲੇ ਕਰਦਾ ਸ਼ਹਿਰ ਬਟਾਲਾ।
ਸੋ ਕਿੰਨੀ ਦੇਰ ਬਾਅਦ ਆਏ ਹੋ ਤੇ ਕਿੰਨੀ ਵਾਰ ਬਟਾਲੇ ਪਹੁੰਚੇ?
ਬਟਾਲੇ ਅਕਸਰ ਐਂਕਰਿੰਗ ਦੇ
ਫੋਟੋ ਵੀ ਕਰੀ ਜਾ ਭਾਈ ਵਿੱਚ ਫੋਟੋ।
ਭਾਜੀ ਖਿੱਚਣ ਆ ਸੈਂਸ ਕਰੀ
ਐਂਕਰਿੰਗ ਦੇ ਚੱਕਰ 'ਚ ਮੇਰਾ ਬਟਾਲੇ ਆਉਣਾ ਜਾਣਾ ਲੱਗੇ ਹੀ ਰਹਿੰਦਾ, ਤੇ ਮੈਨੂੰ ਲੱਗਦਾ 8ਵੀਂ 9ਵੀਂ ਵਾਰ ਆਈ ਹੋਵਾਂਗੀ।
ਜੀ। ਸੋ ਪੰਜਾਬ ਤੋਂ ਲੈ ਕੇ ਫੋਰਨ ਤੱਕ ਬੜਾ ਪਿਆਰ ਮਿਲਦਾ, ਬਟਾਲੇ ਵਾਲਿਆਂ ਨੇ ਕਿੰਨਾ ਕੁ ਪਿਆਰ ਦਿੱਤਾ ਅੱਜ ਤੱਕ?
ਦੇਖੋ ਜੀ, ਇਸ ਤੋਂ ਪਹਿਲਾਂ ਮੈਂ ਇੱਕ ਜਗਰਾਤਾ ਇੱਥੇ ਐਂਕਰਿੰਗ ਕਰਨ ਆਈ ਸੀ, ਜੋ ਮੇਰੇ ਖਿਆਲ 2 ਸਾਲ ਪਹਿਲਾਂ ਹੋਇਆ ਸੀ ਰਾਤ ਦੇ ਟਾਈਮ।
ਜੀ
ਤੇ ਹੰਸਰਾਜ ਰਘੁਵੰਸ਼ੀ ਜੀ ਬੜੇ ਵੱਡੇ ਸਿੰਗਰ ਨੇ, ਉਹਨਾਂ ਦੇ ਨਾਲ ਮੈਂ ਸਟੇਜ ਸ਼ੇਅਰ ਕੀਤੀ ਸੀ, ਮਾਸਟਰ ਸਲੀਮ ਜੀ ਵੀ ਸੀਗੇ, ਔਰ ਘੱਟੋ ਘੱਟ ਲੱਖ 1 ਲੱਖ ਦਾ ਇਕੱਠ ਸੀਗਾ।
ਜੀ ਜੀ ਜੀ।
ਤੇ ਇੰਨੇ ਲੋਕਾਂ ਦਾ ਪਿਆਰ ਮਿਲਿਆ, ਲੋਕਾਂ ਨੇ ਪਛਾਣਿਆ ਵੀ, ਤੇ ਵਧੀਆ ਲੱਗਦਾ ਹੈ ਬਟਾਲੇ ਵੱਲੇ ਵੀ ਦਿਲਦਾਰ ਲੋਕ ਨੇ।
ਭਾਜੀ ਹੈਂਡ ਪਿੱਛੇ ਰੱਖਿਓ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਪਪੂਲਰ ਪੀਜ਼ੇ ਆਪਣੇ ਕਪਲ ਜੋੜੀ ਲੈ ਕੇ।
ਦੇਖੋ ਜੀ, ਇੱਕ ਤੇ ਉਹਨਾਂ ਦੇ ਲਈ ਗੱਲ ਮੇਰੇ ਵੱਲੋਂ ਇਹ ਹੈ ਕਿ ਜਦੋਂ ਅਸੀਂ ਖੁਦ ਕਿਸੇ ਖਾਣ ਪੀਣ ਦੇ ਬਿਜ਼ਨਸ ਨਾਲ ਜੁੜੇ ਹੁੰਦੇ ਹਾਂ ਤੇ ਦੂਸਰਾ ਵੀ ਕੋਈ ਖੋਲ੍ਹੇ ਤੇ ਬੰਦੇ ਦੇ ਮਨ 'ਚ ਕਿਤੇ ਨਾ ਕਿਤੇ ਆਉਂਦਾ ਕਿ ਮੇਰੇ ਵਾਲਾ ਬਿਜ਼ਨਸ ਇਹਨੇ ਖੋਲ੍ਹਿਆ, ਪਰ ਉਹ ਇੱਕ ਉਸ ਚੀਜ਼ ਤੋਂ ਉੱਠ ਕੇ ਦੂਜੀ ਚੀਜ਼ ਨੂੰ ਪ੍ਰਮੋਟ ਕਰਨ ਆਏ ਨੇ, ਤੇ ਰੈਸਟੋਰੈਂਟ ਨੂੰ ਪ੍ਰਮੋਟ ਕਰਨ ਆਏ ਨੇ, ਚੰਗੀ ਚੀਜ਼ ਨੂੰ ਪ੍ਰਮੋਟ ਕਰਨ ਆਏ ਨੇ, ਤੇ ਮੈਂ ਸਵਾਗਤ ਕਰਦੀ ਹਾਂ ਬਟਾਲੇ ਆਉਣ 'ਤੇ ਉਹਨਾਂ ਦਾ।
ਜੀ ਜੀ।
ਯੂਥ ਉਹਨਾਂ ਨਾਲ ਜੁੜਿਆ, ਲੋਕੀ ਉਹਨਾਂ ਨੂੰ ਦੇਖਦੇ ਨੇ, ਲੋਕੀ ਉਹਨਾਂ ਦੇ ਫੈਨ ਨੇ, ਤੇ ਜੇ ਉਹ ਕੋਈ ਮੈਸੇਜ ਦੇ ਕੇ ਜਾਣਗੇ ਤੇ ਲੋਕ ਜ਼ਰੂਰ ਸੁਣਨਗੇ। ਤੇ ਮੇਰੇ ਵੱਲੋਂ ਵੀ ਇਹ ਮੈਸੇਜ ਹੈ ਕਿ ਅਰਬਨ ਦੇਸੀ ਕੈਫੇ ਤੇ ਬਟਾਲੇ 'ਚ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਪਹਿਲਾਂ ਤਾਂ ਇੱਥੇ ਆਉਣ ਸਾਰ ਹੀ ਤੁਹਾਡੀ ਜਿਹੜਾ ਮੂਡ ਹੈ ਬੜਾ ਵਧੀਆ ਹੋ ਜਾਣਾ, ਤੇ ਖਾਣਾ ਉਹਨਾਂ ਦਾ ਲਾਜਵਾਬ ਹੈਗਾ ਹੀ ਹੈ।
ਥੋੜਾ ਭਾਜੀ ਕਰ ਲਓ ਹੁਣ ਜਰਾ ਉਹਨਾਂ ਨਾਲ ਅੰਦਰ।